ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ Jalandhar ਕਮਿਸ਼ਨਰੇਟ ਪੁਲਿਸ ਨੇ ਕੈਨੇਡਾ ਦੇ ਜਾਅਲੀ ਵੀਜ਼ੇ ਲਗਾ ਕੇ ਵੱਖ-ਵੱਖ ਵਿਅਕਤੀਆਂ ਨਾਲ ਧੋਖਾਧੜੀ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰਦਿਆਂ ਦੋ ਮੁੱਖ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 26,70,000 ਰੁਪਏ ਦੀ ਨਕਦੀ ਸਮੇਤ ਪੰਜ ਪਾਸਪੋਰਟ ਬਰਾਮਦ ਕੀਤੇ ਨੇ।
ਕੀਤਾ ਔਰ 26,70,000 ਰੁਪਇਆ ਬਰਾਮਦ ਕੀਤਾ ਔਰ ਉਹਨਾਂ ਨੂੰ ਅਰੈਸਟ ਪਾ ਕੇ ਤੇ ਹੁਣ ਰਿਮਾਂਡ ਤੇ ਚੱਲ ਰਹੇ ਨੇ। ਹੁਣ ਕੋਰਟ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ ਚ ਲੱਗ।
ਕੌਣ ਵੀਜ਼ਾ ਕੰਪਨੀ ਕੀ ਨਾਮ ਕੀ ਹੈਗਾ?
ਹਾਂਜੀ,
ਵੀਜ਼ਾ ਕੰਪਨੀ ਦਾ ਨਾਮ?
Visa company ਦਾ ਨਾਮ,
Visa company.
Visa ਇੱਕ ਤਾਂ ਲੜਕਾ ਸੀਗਾ ਜੀ ਬਲਾਚੌਰ ਦਾ ਮਨੀਸ਼ ਕੁਮਾਰ, ਇੱਕ ਸੰਤੋਸ਼ ਕੁਮਾਰ ਅਲੀਆਸ ਵਾਜਿਦ ਅਲੀ।
ਨਾਮ ਕੀ ਹੈ ਕੰਪਨੀ ਇਹਨਾਂ ਦੀ? ਕੰਪਨੀ ਦਾ ਨਾਮ ਕੀ ਹੈ?
ਕੰਪਨੀ ਨਹੀਂ ਹੈਗੀ ਜੀ ਕੋਈ, ਇੰਡੀਵਿਜੂਅਲ ਹੈ।
ਓਕੇ।
ਫੇਕ ਵੀਜ਼ਾ ਲਗਾਉਂਦੇ ਆ ਲੋਕਾਂ ਦੇ ਪਾਸਪੋਰਟ ਦੇ।
ਕੋਈ ਕੰਪਨੀ, ਕੋਈ ਇਹਨਾਂ ਨੇ ਕੋਈ ਨਾਮ ਨਹੀਂ ਰੱਖਿਆ ਸੀ, ਕੋਈ ਬ੍ਰਾਂਡ ਨੇਮ ਨਹੀਂ ਰੱਖਿਆ ਸੀ, ਉੱਦਾਂ ਹੀ ਕਰ ਰਹੇ ਸੀ। ਕਿੰਨੇ ਜਣੇ ਟੋਟਲ ਤੁਸੀਂ ਕਿਹਾ ਗ੍ਰਿਫਤਾਰ ਕੀਤੇ ਆ?
ਹਾਂਜੀ, ਦੋ।
ਦੋ ਜਾਣੇ।
ਤਫਤੀਸ਼ ਚੱਲ ਰਹੀ ਹੈ ਅਜੇ।
ਤੇ ਜਿਹੜੇ ਆਪਣੇ ਕਹਿੰਦੇ ਕਿੰਨੇ ਦਿਨ ਦਾ ਰਿਮਾਂਡ ਤੇ ਨੇ?
ਅੱਛਾ, ਤਾਂ ਕੱਲ ਤੱਕ ਹੈ ਸਾਡੇ ਕੋਲ,
ਇਹ ਕੱਲ ਤੱਕ ਹੈ, 5 ਦਿਨ ਹੋ ਗਏ।
5 ਦਾ ਰਿਮਾਂਡ। ਤੇ ਜਿਹੜੇ
ਕਿਉਂਕਿ ਇੱਕ ਜਿਹੜਾ ਲੜਕਾ ਹੈ ਉਹ ਯੂਪੀ ਦਾ ਹੈ ਨਾ ਜੀ, ਵਾਜਿਦ ਅਲੀ।
ਕੱਲ ਵੀ ਕੁਝ ਰੇਡ ਕੀਤੀ ਸੀ ਨਾ ਨਕੋਦਰ ਚੌਂਕ ਦੇ ਕੋਲ, ਉਹ ਵੀ ਇਸੇ ਦਾ ਪਾਰਟ ਹੈ।
ਉਹ ਹਾਂਜੀ, ਉਹ ਸਾਡੀ ਇਹ ਜਿਹੜੀ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਜੀ, ਉਹਦੇ ਵਿੱਚ ਹਾਲੇ ਕਾਫੀ ਇਹਦੇ 'ਚ ਇਹ ਵੀ ਪਤਾ ਲੱਗਾ ਸੀ ਵੀ ਕੁਝ ਲੋਕ ਇੱਥੇ ਵੀ ਹੈਗੇ ਆ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ।
ਕਿਹੜੀ?
ਸੋ we are verifying that ਇੱਥੇ ਕੋਈ ਹੈ।
sir, ਕੋਈ ਸ਼ਿਕਾਇਤ ਮਿਲੀ ਸੀ ਇਹਨਾਂ ਦੀ? ਕੋਈ ਸ਼ਿਕਾਇਤ ਆਈ ਸੀ ਇਹਨਾਂ ਦੀ ਜਾਂ ਫਿਰ ਉਹਦਾ ਕੋਈ ਟਰੈਪ ਦਾ ਜੋ ਸ਼ਿਕਾਇਤ ਆਈ ਸੀ ਇਹਨਾਂ ਦੀ ਕੋਈ ਤੁਹਾਨੂੰ ਜਾਂ ਚੈਕਿੰਗ 'ਚ?
ਹਾਂਜੀ, ਇਨਵੈਸਟੀਗੇਸ਼ਨ ਦਾ ਹਿੱਸਾ ਸੀਗਾ ਜੀ, ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀਗੀ, ਉਹ ਇਨਵੈਸਟੀਗੇਸ਼ਨ ਹੀ ਚੱਲ
ਨਹੀਂ, ਜਿਹੜੀ Jalandhar ਦੇ ਵਿੱਚ ਜਿਹੜੀ ਰੇਡ ਕੀਤੀ ਆ, ਉਹ ਕਿਹੜੀ ਕੰਪਨੀ ਨੇ ਕੀਤੀ ਸੀ?
ਰਹੀ ਜੀ। ਕਿਹੜੀ ਕੰਪਨੀ? Visa point.
Visa point.
ਹਾਂਜੀ ਹਾਂਜੀ,
ਤੇ ਜਿਹੜੇ ਇਹ ਦੋ ਬੰਦੇ ਫੜੇ ਕਿੱਥੋਂ?
ਉੱਥੋਂ ਵੀ ਕੁਝ ਬਰਾਮਦ ਹੋਇਆ ਵੀਜ਼ਾ ਪੁਆਇੰਟ?
ਉਹ ਤਾਂ ਕੁਝ ਡਾਕੂਮੈਂਟਸ ਵੈਰੀਫਾਈ ਕਰ ਰਹੇ।
ਜਿਹੜੇ ਦੋ ਬੰਦੇ ਤੁਸੀਂ ਫੜੇ ਕਿੱਥੋਂ ਕਿੱਥੋਂ ਫੜੇ?
ਇਹ ਫੜੇ ਜੀ ਆਪਣੇ ਇੱਥੋਂ ਪਟੇਲ ਚੌਂਕ ਤੋਂ, ਪਰ ਇੱਕ ਜਿਹੜਾ ਹੈ ਉਹ ਯੂਪੀ ਦਾ ਹੈ, ਉਹ ਪੈਸੇ ਲੈਣ ਆਇਆ ਹੋਇਆ ਸੀ ਬੇਸਿਕਲੀ। ਉਹਦੇ ਕੋਲ ਪਾਸਪੋਰਟ ਸੀਗੇ, ਜਿਹੜੇ ਕਿ ਪਾਸਪੋਰਟ ਲੈ ਕੇ ਆਉਂਦੇ ਸੀ, ਫੇਕ ਵੀਜ਼ਾ ਲਗਾ ਕੇ ਦੇ ਕੇ ਤੇ ਚਲੇ ਜਾਂਦੇ ਸੀ ਪੈਸੇ ਲੈ।
ਉਹ
ਸਰ, ਐਸੇ ਐਸੇ ਤਰ੍ਹਾਂ ਦੇ ਕਾਫੀ ਜਾਣੇ ਹੈਗੇ ਆ ਜਿਨ੍ਹਾਂ ਦੇ ਲਾਇਸੈਂਸ ਵੀ ਕੈਂਸਲ ਹੋ ਚੁੱਕੇ ਆ।
ਉਹ ਸਾਰੇ ਵੈਰੀਫਾਈ ਕਰਾਂਗੇ,
ਤੇ ਇਹ ਕੰਮ ਕਿੱਦਾਂ ਕਰਦੇ ਸੀ?
ਸਾਰੇ ਵੈਰੀਫਾਈ।
ਇਹ ਕੰਮ ਕਿੱਦਾਂ ਕਰਦੇ ਸੀ? ਕਿਸ ਤਰ੍ਹਾਂ ਆਨਲਾਈਨ ਆਪਣਾ ਐਡ ਦਿੰਦੇ ਸੀ ਜਾਂ ਲੋਕਾਂ ਤੱਕ ਕਿੱਦਾਂ ਪਹੁੰਚਦੇ ਸੀ ਇਹ ਲੋਕ?
ਤੇ ਲੋਕਾਂ ਤੱਕ ਥਰੂ ਏਜੰਟਸ, ਜਿਹੜੇ ਇੱਥੇ ਕੋਈ ਬੈਠੇ ਆ, ਉਹਨਾਂ ਨੇ ਕਿਹਾ ਜੀ ਵੀ ਸਾਡੇ ਵੀਜ਼ਾ ਲਗਵਾ ਦਿਓ, ਉਹਦੇ ਕੋਲ ਪਾਸਪੋਰਟ ਲੈ ਗਏ, ਵੀਜ਼ਾ ਲਗਵਾ ਦਿਆਂਗੇ, ਵੀਜ਼ਾ ਲਗਾ ਕੇ
ਘਰੇ।
ਸਰ, ਕੋਈ ਪਾਸਪੋਰਟ ਵੀ ਬਰਾਮਦ ਹੋਇਆ ਕੋਈ?
ਉਹਨੂੰ ਵਾਪਸ ਲੈ ਜਾਂਦੇ ਸੀ, ਪੈਸੇ ਲੈ ਜਾਂਦੇ ਸੀ।
ਕਿੰਨੇ ਕੁ ਪਾਸਪੋਰਟ ਇਦਾਂ ਦੇ ਸਾਹਮਣੇ ਆਏ ਹੈਗੇ ਨੇ ਜਿਨ੍ਹਾਂ ਤੇ ਫੇਕ ਵੀਜ਼ਾ ਲੱਗੇ ਹੋਏ ਨੇ?
ਹਾਲ ਤੱਕ ਜੋ ਅਲੈਜ ਕੀਤਾ ਗਿਆ ਸੀ ਸਾਡੇ ਕੋਲ ਕੰਪਲੇਨੈਂਟ ਵੱਲੋਂ, ਉਹਦੇ 'ਚ ਤਾਂ ਵਾਈ ਪਾਸਪੋਰਟ ਸੀ, ਪਰ ਅਸੀਂ ਹੁਣ ਤੱਕ ਪੰਜ ਇਹਦੇ 'ਚ ਰਿਕਵਰ ਕੀਤੇ ਆ।
ਤੇ ਵੀਜ਼ਾ ਤਾਂ ਲੱਗੇ ਹੋਏ ਸੀ ਉਹਨਾਂ ਤੇ?
ਲੱਗੇ ਹੋਏ ਆ, ਫੇਕ ਹੈ।
ਫੇਕ ਹੈ।
ਕਿਹੜੀ ਕੰਟਰੀ ਦੇ ਜ਼ਿਆਦਾਤਰ ਵੀਜ਼ਾ ਲਗਵਾ ਰਹੇ ਹੁੰਦੇ ਸੀ?
ਕੈਨੇਡਾ।
ਕੈਨੇਡਾ ਦਾ। ਤੇ ਕਿੰਨੇ ਪੈਸੇ ਲੈਂਦੇ ਸੀਗੇ ਪਰ ਪਰਸਨ?
ਡਿਫਰੈਂਟ ਰੇਟਸ ਨੇ ਜੀ, ਜਿਹੋ ਜਿਹਾ ਬੰਦਾ ਅੱਗੋਂ ਮਿਲ ਜਾਏ।
ਹੁਣ ਤੱਕ
5 ਲੱਖ, 7 ਲੱਖ, 10 ਲੱਖ, ਕੁਝ ਵੀ, ਐਨੀ ਅਮਾਉਂਟ।
ਹੁਣ ਤੱਕ ਕਿੰਨੇ ਕੁ ਕਬੂਲ ਗਏ ਨੇ, ਕਿੰਨੇ ਕੁ ਵੀਜ਼ਾ ਲਵਾ ਚੁੱਕੇ ਤੇ ਕਿੰਨੇ ਕੁ ਪੈਸੇ ਹੁਣ ਤੱਕ?
ਕਾਫੀ, ਇਹ ਤਾਂ ਕਾਫੀ ਨੇ ਜੀ। ਫਿਲਹਾਲ ਤਾਂ ਅਸੀਂ ਇਹਨਾਂ ਨੂੰ ਸਿਰਫ ਉੱਥੇ ਤੱਕ, ਯੂਪੀ ਤੱਕ ਜਾ ਕੇ ਰੇਡ ਕਰਨ ਤੇ ਰਿਕਵਰੀ ਕਰਨ 'ਚ ਹੀ ਸਾਡਾ ਟਾਈਮ ਲੱਗਿਆ। ਹੁਣ ਅਗਲੀ ਪੁੱਛਗਿੱਛ ਹੋਏਗੀ, ਹੁਣ ਅੱਗੇ ਸਾਰੀ ਡਿਟੇਲਸ ਕਰਾਂਗੇ।
ਅੱਛਾ, ਜਿਹੜਾ ਯੂਪੀ ਵਾਲਾ ਬੰਦਾ ਸੀਗਾ, ਜਿਹੜਾ ਪਾਸਪੋਰਟ ਦੇ ਕੇ ਗਿਆ ਹੈਗਾ, ਉਹ ਵੀ ਅਰੈਸਟ ਹੋ ਗਿਆ?
ਹਾਂਜੀ, ਮੇਨ ਤਾਂ ਉਹੀ ਸੀਗਾ।